ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਤੇ ਇਹਨਾਂ ਚੋਣਾਂ ਨੂੰ ਲੈ ਕੇ ਹੁਣ ਸਿਆਸਤ ਜਿਹੜੀ ਆ ਉਹ ਭਖਦੀ ਨਜ਼ਰ ਆ ਰਹੀ ਆ, ਕਿਉਂਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਇੱਕ ਬਿਆਨ ਜੋ ਦਿੱਤਾ ਗਿਆ, ਉਸ ਤੇ ਹੁਣ ਜਿਹੜੀ ਆ ਸਿਆਸਤ ਗਰਮਾਈ ਹੋਈ ਆ। ਦਰਅਸਲ 14 ਦਸੰਬਰ ਨੂੰ ਬਲਾਕ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਤਾਂ ਉਸ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਦੇ ਵੱਲੋਂ, ਜਿਹੜੇ ਕਿ ਕਾਂਗਰਸ ਤੋਂ ਆਗੂ ਨੇ ਅਤੇ ਮੁੱਖ ਮੰਤਰੀ ਰਹਿ ਚੁੱਕੇ ਨੇ, ਉਹਨਾਂ ਨੇ ਬਿਆਨ ਦਿੱਤਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਪਹਿਲਾਂ ਹੀ ਜਿਹੜੀਆਂ ਨੇ 100-100 ਪਰਚੀਆਂ ਛਪਵਾ ਲਈਆਂ ਗਈਆਂ ਨੇ, ਜਾਣੀ ਕਿ ਇਹ ਜਿਹੜੀਆਂ ਚੋਣਾਂ ਨੇ ਇਹ ਈਵੀਐਮ ਦੇ ਰਾਹੀਂ ਨਹੀਂ ਬਲਕਿ ਬੈਲਟ ਪੇਪਰ ਦੇ ਰਾਹੀਂ ਹੋਣ ਵਾਲੀਆਂ ਨੇ, ਜਾਣੀ ਕਿ ਇੱਕ ਬਾਕਸ ਦੇ ਵਿੱਚ ਇੱਕ ਪਰਚੀ ਸੁੱਟੀ ਜਾਵੇਗੀ ਅਤੇ ਇਹ ਪਰਚੀਆਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਨੇ 100-100 ਛਪਵਾ ਲਈਆਂ ਨੇ ਅਤੇ ਬੂਥਾਂ ਦੇ ਉੱਪਰ ਭੇਜ ਦਿੱਤੀਆਂ ਨੇ ਅਤੇ ਉਸ ਦੇ ਉੱਪਰ ਪਹਿਲਾਂ ਹੀ ਜਿਹੜੀ ਆ ਆਮ ਆਦਮੀ ਪਾਰਟੀ ਦੀ ਮੋਹਰ ਲੱਗ ਚੁੱਕੀ ਹੈ। ਜਾਣੀ ਕਿ ਉਹਨਾਂ ਦਾ ਕਹਿਣਾ ਹੈ ਕਿ 100-100 ਪਰਚੀਆਂ ਜਿਹੜੀਆਂ ਨੇ ਇਹ ਭੇਜੀਆਂ ਜਾ ਚੁੱਕੀਆਂ ਨੇ ਤੇ ਇਹ ਪਰਚੀਆਂ ਜਿਹੜੀਆਂ ਨੇ ਇਹ ਜਿੱਤ ਤੇ ਹਾਰ ਨੂੰ ਵੱਡੇ ਪੱਧਰ ਤੇ ਪ੍ਰਭਾਵਿਤ ਕਰ ਸਕਦੀਆਂ ਨੇ। ਚਰਨਜੀਤ ਸਿੰਘ ਚੰਨੀ ਦੇ ਵੱਲੋਂ ਇਹ ਵੱਡੇ ਇਲਜ਼ਾਮ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਲਗਾਏ ਜਾ ਰਹੇ ਨੇ। ਤਾਂ ਹੁਣ ਇਸ ਮਾਮਲੇ ਤੋਂ ਬਾਅਦ, ਇਸ ਬਿਆਨ ਤੋਂ ਬਾਅਦ ਜਿਹੜੀ ਸਿਆਸਤ ਭਖਦੀ ਨਜ਼ਰ ਆ ਰਹੀ ਹੈ। ਤਾਂ ਦੱਸ ਦਈਏ ਕਿ ਪੰਜਾਬ ਵਿੱਚ 14 ਦਸੰਬਰ ਨੂੰ ਇਹ ਚੋਣਾਂ ਹੋਣੀਆਂ ਨੇ ਅਤੇ 17 ਤਰੀਕ, 17 ਦਸੰਬਰ ਨੂੰ ਇਸ ਦਾ ਜਿਹੜਾ ਰਿਜ਼ਲਟ ਜਿਹੜਾ ਉਹ ਸਾਹਮਣੇ ਆਵੇਗਾ, ਜਾਣੀ ਕਿ ਵੋਟਾਂ ਦੀ ਗਿਣਤੀ ਹੋਵੇਗੀ ਅਤੇ ਕਿਸ ਪਾਰਟੀ ਦੀ ਝੋਲੀ ਦੇ ਵਿੱਚ ਇਹ ਜ਼ਿਲ੍ਹਾ ਪ੍ਰੀਸ਼ਦ ਜਾਂ ਬਲਾਕ ਸਮਿਤੀ ਦੀਆਂ ਸੀਟਾਂ ਪੈਂਦੀਆਂ ਨੇ, ਤਾਂ ਇਹ 17 ਦਸੰਬਰ ਨੂੰ ਡਿਸਾਈਡ ਹੋਵੇਗਾ। ਪਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਇਸ ਬਿਆਨ ਦੇ ਕਰਕੇ ਜਿਹੜੀ ਸਿਆਸਤ ਭਖਦੀ ਨਜ਼ਰ ਆ ਰਹੀ ਹੈ, ਕਿਉਂਕਿ ਇਹ ਇੱਕ ਵੱਡਾ ਤੇ ਗੰਭੀਰ ਇਲਜ਼ਾਮ ਹੈ। ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਤੇ ਇਹਨਾਂ ਚੋਣਾਂ ਨੂੰ ਲੈ ਕੇ ਹੁਣ ਸਿਆਸਤ ਜਿਹੜੀ ਆ ਉਹ ਭਖਦੀ ਨਜ਼ਰ ਆ ਰਹੀ ਹੈ, ਕਿਉਂਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਇੱਕ ਬਿਆਨ ਜੋ ਦਿੱਤਾ ਗਿਆ, ਉਸ ਤੇ ਹੁਣ ਜਿਹੜੀ ਆ ਸਿਆਸਤ ਗਰਮਾਈ ਹੋਈ ਆ। ਦਰਅਸਲ 14 ਦਸੰਬਰ ਨੂੰ ਬਲਾਕ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਤਾਂ ਉਸ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਦੇ ਵੱਲੋਂ, ਜਿਹੜੇ ਕਿ ਕਾਂਗਰਸ ਤੋਂ ਆਗੂ ਨੇ ਅਤੇ ਮੁੱਖ ਮੰਤਰੀ ਰਹਿ ਚੁੱਕੇ ਨੇ, ਉਹਨਾਂ ਨੇ ਬਿਆਨ ਦਿੱਤਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਪਹਿਲਾਂ ਹੀ ਜਿਹੜੀਆਂ ਨੇ 100-100 ਪਰਚੀਆਂ ਛਪਵਾ ਲਈਆਂ ਗਈਆਂ ਨੇ, ਜਾਣੀ ਕਿ ਇਹ ਜਿਹੜੀਆਂ ਚੋਣਾਂ ਨੇ ਇਹ ਈਵੀਐਮ ਦੇ ਰਾਹੀਂ ਨਹੀਂ ਬਲਕਿ ਬੈਲਟ ਪੇਪਰ ਦੇ ਰਾਹੀਂ ਹੋਣ ਵਾਲੀਆਂ ਨੇ, ਜਾਣੀ ਕਿ ਇੱਕ ਬਾਕਸ ਦੇ ਵਿੱਚ ਇੱਕ ਪਰਚੀ ਸੁੱਟੀ ਜਾਵੇਗੀ ਅਤੇ ਇਹ ਪਰਚੀਆਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਨੇ 100-100 ਛਪਵਾ ਲਈਆਂ ਨੇ ਅਤੇ ਬੂਥਾਂ ਦੇ ਉੱਪਰ ਭੇਜ ਦਿੱਤੀਆਂ ਨੇ ਅਤੇ ਉਸ ਦੇ ਉੱਪਰ ਪਹਿਲਾਂ ਹੀ ਜਿਹੜੀ ਆ ਆਮ ਆਦਮੀ ਪਾਰਟੀ ਦੀ ਮੋਹਰ ਲੱਗ ਚੁੱਕੀ ਹੈ। ਜਾਣੀ ਕਿ ਉਹਨਾਂ ਦਾ ਕਹਿਣਾ ਹੈ ਕਿ 100-100 ਪਰਚੀਆਂ ਜਿਹੜੀਆਂ ਨੇ ਇਹ ਭੇਜੀਆਂ ਜਾ ਚੁੱਕੀਆਂ ਨੇ ਤੇ ਇਹ ਪਰਚੀਆਂ ਜਿਹੜੀਆਂ ਨੇ ਇਹ ਜਿੱਤ ਤੇ ਹਾਰ ਨੂੰ ਵੱਡੇ ਪੱਧਰ ਤੇ ਪ੍ਰਭਾਵਿਤ ਕਰ ਸਕਦੀਆਂ ਨੇ।
ਚਰਨਜੀਤ ਸਿੰਘ ਚੰਨੀ ਦੇ ਵੱਲੋਂ ਇਹ ਵੱਡੇ ਇਲਜ਼ਾਮ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਲਗਾਏ ਜਾ ਰਹੇ ਨੇ। ਤਾਂ ਹੁਣ ਇਸ ਮਾਮਲੇ ਤੋਂ ਬਾਅਦ, ਇਸ ਬਿਆਨ ਤੋਂ ਬਾਅਦ ਜਿਹੜੀ ਸਿਆਸਤ ਭਖਦੀ ਨਜ਼ਰ ਆ ਰਹੀ ਹੈ। ਤਾਂ ਦੱਸ ਦਈਏ ਕਿ ਪੰਜਾਬ ਵਿੱਚ 14 ਦਸੰਬਰ ਨੂੰ ਇਹ ਚੋਣਾਂ ਹੋਣੀਆਂ ਨੇ ਅਤੇ 17 ਤਰੀਕ, 17 ਦਸੰਬਰ ਨੂੰ ਇਸ ਦਾ ਜਿਹੜਾ ਰਿਜ਼ਲਟ ਜਿਹੜਾ ਉਹ ਸਾਹਮਣੇ ਆਵੇਗਾ, ਯਾਨੀ ਕਿ ਵੋਟਾਂ ਦੀ ਗਿਣਤੀ ਹੋਵੇਗੀ ਅਤੇ ਕਿਸ ਪਾਰਟੀ ਦੀ ਝੋਲੀ ਦੇ ਵਿੱਚ ਇਹ ਜ਼ਿਲ੍ਹਾ ਪ੍ਰੀਸ਼ਦ ਜਾਂ ਬਲਾਕ ਸਮਿਤੀ ਦੀਆਂ ਸੀਟਾਂ ਪੈਂਦੀਆਂ ਨੇ, ਤਾਂ ਇਹ 17 ਦਸੰਬਰ ਨੂੰ ਡਿਸਾਈਡ ਹੋਵੇਗਾ। ਪਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਇਸ ਬਿਆਨ ਦੇ ਕਰਕੇ ਜਿਹੜੀ ਸਿਆਸਤ ਭਖਦੀ ਨਜ਼ਰ ਆ ਰਹੀ ਹੈ, ਕਿਉਂਕਿ ਇਹ ਇੱਕ ਵੱਡਾ ਤੇ ਗੰਭੀਰ ਇਲਜ਼ਾਮ ਹੈ। ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਤੇ ਇਹਨਾਂ ਚੋਣਾਂ ਨੂੰ ਲੈ ਕੇ ਹੁਣ ਸਿਆਸਤ ਜਿਹੜੀ ਆ ਉਹ ਭਖਦੀ ਨਜ਼ਰ ਆ ਰਹੀ ਹੈ, ਕਿਉਂਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਇੱਕ ਬਿਆਨ ਜੋ ਦਿੱਤਾ ਗਿਆ, ਉਸ ਤੇ ਹੁਣ ਜਿਹੜੀ ਆ ਸਿਆਸਤ ਗਰਮਾਈ ਹੋਈ ਆ। ਦਰਅਸਲ 14 ਦਸੰਬਰ ਨੂੰ ਬਲਾਕ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਤਾਂ ਉਸ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਦੇ ਵੱਲੋਂ, ਜਿਹੜੇ ਕਿ ਕਾਂਗਰਸ ਤੋਂ ਆਗੂ ਨੇ ਅਤੇ ਮੁੱਖ ਮੰਤਰੀ ਰਹਿ ਚੁੱਕੇ ਨੇ, ਉਹਨਾਂ ਨੇ ਬਿਆਨ ਦਿੱਤਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਪਹਿਲਾਂ ਹੀ ਜਿਹੜੀਆਂ ਨੇ 100-100 ਪਰਚੀਆਂ ਛਪਵਾ ਲਈਆਂ ਗਈਆਂ ਨੇ, ਯਾਨੀ ਕਿ ਇਹ ਜਿਹੜੀਆਂ ਚੋਣਾਂ ਨੇ ਇਹ ਈਵੀਐਮ ਦੇ ਰਾਹੀਂ ਨਹੀਂ ਬਲਕਿ ਬੈਲਟ ਪੇਪਰ ਦੇ ਰਾਹੀਂ ਹੋਣ ਵਾਲੀਆਂ ਨੇ, ਯਾਨੀ ਕਿ ਇੱਕ ਬਾਕਸ ਦੇ ਵਿੱਚ ਇੱਕ ਪਰਚੀ ਸੁੱਟੀ ਜਾਵੇਗੀ ਅਤੇ ਇਹ ਪਰਚੀਆਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਨੇ 100-100 ਛਪਵਾ ਲਈਆਂ ਨੇ ਅਤੇ ਬੂਥਾਂ ਦੇ ਉੱਪਰ ਭੇਜ ਦਿੱਤੀਆਂ ਨੇ ਅਤੇ ਉਸ ਦੇ ਉੱਪਰ ਪਹਿਲਾਂ ਹੀ ਜਿਹੜੀ ਆ ਆਮ ਆਦਮੀ ਪਾਰਟੀ ਦੀ ਮੋਹਰ ਲੱਗ ਚੁੱਕੀ ਹੈ। ਯਾਨੀ ਕਿ ਉਹਨਾਂ ਦਾ ਕਹਿਣਾ ਹੈ ਕਿ 100-100 ਪਰਚੀਆਂ ਜਿਹੜੀਆਂ ਨੇ ਇਹ ਭੇਜੀਆਂ ਜਾ ਚੁੱਕੀਆਂ ਨੇ ਤੇ ਇਹ ਪਰਚੀਆਂ ਜਿਹੜੀਆਂ ਨੇ ਇਹ ਜਿੱਤ ਤੇ ਹਾਰ ਨੂੰ ਵੱਡੇ ਪੱਧਰ ਤੇ ਪ੍ਰਭਾਵਿਤ ਕਰ ਸਕਦੀਆਂ ਨੇ। ਚਰਨਜੀਤ ਸਿੰਘ ਚੰਨੀ ਦੇ ਵੱਲੋਂ ਇਹ ਵੱਡੇ ਇਲਜ਼ਾਮ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਲਗਾਏ ਜਾ ਰਹੇ ਨੇ। ਤਾਂ ਹੁਣ ਇਸ ਮਾਮਲੇ ਤੋਂ ਬਾਅਦ, ਇਸ ਬਿਆਨ ਤੋਂ ਬਾਅਦ ਜਿਹੜੀ ਸਿਆਸਤ ਭਖਦੀ ਨਜ਼ਰ ਆ ਰਹੀ ਹੈ। ਤਾਂ ਦੱਸ ਦਈਏ ਕਿ ਪੰਜਾਬ ਵਿੱਚ 14 ਦਸੰਬਰ ਨੂੰ ਇਹ ਚੋਣਾਂ ਹੋਣੀਆਂ ਨੇ ਅਤੇ 17 ਤਰੀਕ, 17 ਦਸੰਬਰ ਨੂੰ ਇਸ ਦਾ ਜਿਹੜਾ ਰਿਜ਼ਲਟ ਜਿਹੜਾ ਉਹ ਸਾਹਮਣੇ ਆਵੇਗਾ, ਯਾਨੀ ਕਿ ਵੋਟਾਂ ਦੀ ਗਿਣਤੀ ਹੋਵੇਗੀ ਅਤੇ ਕਿਸ ਪਾਰਟੀ ਦੀ ਝੋਲੀ ਦੇ ਵਿੱਚ ਇਹ ਜ਼ਿਲ੍ਹਾ ਪ੍ਰੀਸ਼ਦ ਜਾਂ ਬਲਾਕ ਸਮਿਤੀ ਦੀਆਂ ਸੀਟਾਂ ਪੈਂਦੀਆਂ ਨੇ, ਤਾਂ ਇਹ 17 ਦਸੰਬਰ ਨੂੰ ਡਿਸਾਈਡ ਹੋਵੇਗਾ। ਪਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਇਸ ਬਿਆਨ ਦੇ ਕਰਕੇ ਜਿਹੜੀ ਸਿਆਸਤ ਭਖਦੀ ਨਜ਼ਰ ਆ ਰਹੀ ਹੈ, ਕਿਉਂਕਿ ਇਹ ਇੱਕ ਵੱਡਾ ਤੇ ਗੰਭੀਰ ਇਲਜ਼ਾਮ ਹੈ। ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਤੇ ਇਹਨਾਂ ਚੋਣਾਂ ਨੂੰ ਲੈ ਕੇ ਹੁਣ ਸਿਆਸਤ ਜਿਹੜੀ ਆ ਉਹ ਭਖਦੀ ਨਜ਼ਰ ਆ ਰਹੀ ਹੈ, ਕਿਉਂਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਇੱਕ ਬਿਆਨ ਜੋ ਦਿੱਤਾ ਗਿਆ, ਉਸ ਤੇ ਹੁਣ ਜਿਹੜੀ ਆ ਸਿਆਸਤ ਗਰਮਾਈ ਹੋਈ ਆ। ਦਰਅਸਲ 14 ਦਸੰਬਰ ਨੂੰ ਬਲਾਕ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਤਾਂ ਉਸ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਦੇ ਵੱਲੋਂ, ਜਿਹੜੇ ਕਿ ਕਾਂਗਰਸ ਤੋਂ ਆਗੂ ਨੇ ਅਤੇ ਮੁੱਖ ਮੰਤਰੀ ਰਹਿ ਚੁੱਕੇ ਨੇ, ਉਹਨਾਂ ਨੇ ਬਿਆਨ ਦਿੱਤਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਪਹਿਲਾਂ ਹੀ ਜਿਹੜੀਆਂ ਨੇ 100-100 ਪਰਚੀਆਂ ਛਪਵਾ ਲਈਆਂ ਗਈਆਂ ਨੇ, ਯਾਨੀ ਕਿ ਇਹ ਜਿਹੜੀਆਂ ਚੋਣਾਂ ਨੇ, ਇਹ ਈਵੀਐਮ ਦੇ ਰਾਹੀਂ ਨਹੀਂ ਬਲਕਿ ਬੈਲਟ ਪੇਪਰ ਦੇ ਰਾਹੀਂ ਹੋਣ ਵਾਲੀਆਂ ਨੇ, ਯਾਨੀ ਕਿ ਇੱਕ ਬਾਕਸ ਦੇ ਵਿੱਚ ਇੱਕ ਪਰਚੀ ਸੁੱਟੀ ਜਾਵੇਗੀ ਅਤੇ ਇਹ ਪਰਚੀਆਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਨੇ 100-100 ਛਪਵਾ ਲਈਆਂ ਨੇ ਅਤੇ ਬੂਥਾਂ ਦੇ ਉੱਪਰ ਭੇਜ ਦਿੱਤੀਆਂ ਨੇ ਅਤੇ ਉਸ ਦੇ ਉੱਪਰ ਪਹਿਲਾਂ ਹੀ ਜਿਹੜੀ ਆ ਆਮ ਆਦਮੀ ਪਾਰਟੀ ਦੀ ਮੋਹਰ ਲੱਗ ਚੁੱਕੀ ਹੈ। ਯਾਨੀ ਕਿ ਉਹਨਾਂ ਦਾ ਕਹਿਣਾ ਹੈ ਕਿ 100-100 ਪਰਚੀਆਂ ਜਿਹੜੀਆਂ ਨੇ ਇਹ ਭੇਜੀਆਂ ਜਾ ਚੁੱਕੀਆਂ ਨੇ ਤੇ ਇਹ ਪਰਚੀਆਂ ਜਿਹੜੀਆਂ ਨੇ ਇਹ ਜਿੱਤ ਤੇ ਹਾਰ ਨੂੰ ਵੱਡੇ ਪੱਧਰ ਤੇ ਪ੍ਰਭਾਵਿਤ ਕਰ ਸਕਦੀਆਂ ਨੇ। ਚਰਨਜੀਤ ਸਿੰਘ ਚੰਨੀ ਦੇ ਵੱਲੋਂ ਇਹ ਵੱਡੇ ਇਲਜ਼ਾਮ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਲਗਾਏ ਜਾ ਰਹੇ ਨੇ। ਤਾਂ ਹੁਣ ਇਸ ਮਾਮਲੇ ਤੋਂ ਬਾਅਦ, ਇਸ ਬਿਆਨ ਤੋਂ ਬਾਅਦ ਜਿਹੜੀ ਸਿਆਸਤ ਭਖਦੀ ਨਜ਼ਰ ਆ ਰਹੀ ਹੈ। ਤਾਂ ਦੱਸ ਦਈਏ ਕਿ ਪੰਜਾਬ ਵਿੱਚ 14 ਦਸੰਬਰ ਨੂੰ ਇਹ ਚੋਣਾਂ ਹੋਣੀਆਂ ਨੇ ਅਤੇ 17 ਤਰੀਕ, 17 ਦਸੰਬਰ ਨੂੰ ਇਸ ਦਾ ਜਿਹੜਾ ਰਿਜ਼ਲਟ ਜਿਹੜਾ ਉਹ ਸਾਹਮਣੇ ਆਵੇਗਾ, ਯਾਨੀ ਕਿ ਵੋਟਾਂ ਦੀ ਗਿਣਤੀ ਹੋਵੇਗੀ ਅਤੇ ਕਿਸ ਪਾਰਟੀ ਦੀ ਝੋਲੀ ਦੇ ਵਿੱਚ ਇਹ ਜ਼ਿਲ੍ਹਾ ਪ੍ਰੀਸ਼ਦ ਜਾਂ ਬਲਾਕ ਸਮਿਤੀ ਦੀਆਂ ਸੀਟਾਂ ਪੈਂਦੀਆਂ ਨੇ, ਤਾਂ ਇਹ 17 ਦਸੰਬਰ ਨੂੰ ਡਿਸਾਈਡ ਹੋਵੇਗਾ। ਪਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਇਸ ਬਿਆਨ ਦੇ ਕਰਕੇ ਜਿਹੜੀ ਸਿਆਸਤ ਭਖਦੀ ਨਜ਼ਰ ਆ ਰਹੀ ਹੈ, ਕਿਉਂਕਿ ਇਹ ਇੱਕ ਵੱਡਾ ਤੇ ਗੰਭੀਰ ਇਲਜ਼ਾਮ ਹੈ। ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਤੇ ਇਹਨਾਂ ਚੋਣਾਂ ਨੂੰ ਲੈ ਕੇ ਹੁਣ ਸਿਆਸਤ ਜਿਹੜੀ ਆ ਉਹ ਭਖਦੀ ਨਜ਼ਰ ਆ ਰਹੀ ਹੈ, ਕਿਉਂਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਇੱਕ ਬਿਆਨ ਜੋ ਦਿੱਤਾ ਗਿਆ, ਉਸ ਤੇ ਹੁਣ ਜਿਹੜੀ ਆ ਸਿਆਸਤ ਗਰਮਾਈ ਹੋਈ ਆ। ਦਰਅਸਲ 14 ਦਸੰਬਰ ਨੂੰ ਬਲਾਕ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਤਾਂ ਉਸ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਦੇ ਵੱਲੋਂ, ਜਿਹੜੇ ਕਿ ਕਾਂਗਰਸ ਤੋਂ ਆਗੂ ਨੇ ਅਤੇ ਮੁੱਖ ਮੰਤਰੀ ਰਹਿ ਚੁੱਕੇ ਨੇ, ਉਹਨਾਂ ਨੇ ਬਿਆਨ ਦਿੱਤਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਪਹਿਲਾਂ ਹੀ ਜਿਹੜੀਆਂ ਨੇ 100-100 ਪਰਚੀਆਂ ਛਪਵਾ ਲਈਆਂ ਗਈਆਂ ਨੇ, ਯਾਨੀ ਕਿ ਇਹ ਜਿਹੜੀਆਂ ਚੋਣਾਂ ਨੇ ਇਹ ਈਵੀਐਮ ਦੇ ਰਾਹੀਂ ਨਹੀਂ ਬਲਕਿ ਬੈਲਟ ਪੇਪਰ ਦੇ ਰਾਹੀਂ ਹੋਣ ਵਾਲੀਆਂ ਨੇ, ਯਾਨੀ ਕਿ ਇੱਕ ਬਾਕਸ ਦੇ ਵਿੱਚ ਇੱਕ ਪਰਚੀ ਸੁੱਟੀ ਜਾਵੇਗੀ ਅਤੇ ਇਹ ਪਰਚੀਆਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਨੇ 100-100 ਛਪਵਾ ਲਈਆਂ ਨੇ ਅਤੇ ਬੂਥਾਂ ਦੇ ਉੱਪਰ ਭੇਜ ਦਿੱਤੀਆਂ ਨੇ ਅਤੇ ਉਸ ਦੇ ਉੱਪਰ ਪਹਿਲਾਂ ਹੀ ਜਿਹੜੀ ਆ ਆਮ ਆਦਮੀ ਪਾਰਟੀ ਦੀ ਮੋਹਰ ਲੱਗ ਚੁੱਕੀ ਹੈ। ਯਾਨੀ ਕਿ ਉਹਨਾਂ ਦਾ ਕਹਿਣਾ ਹੈ ਕਿ 100-100 ਪਰਚੀਆਂ ਜਿਹੜੀਆਂ ਨੇ ਇਹ ਭੇਜੀਆਂ ਜਾ ਚੁੱਕੀਆਂ ਨੇ ਤੇ ਇਹ ਪਰਚੀਆਂ ਜਿਹੜੀਆਂ ਨੇ ਇਹ ਜਿੱਤ ਤੇ ਹਾਰ ਨੂੰ ਵੱਡੇ ਪੱਧਰ ਤੇ ਪ੍ਰਭਾਵਿਤ ਕਰ ਸਕਦੀਆਂ ਨੇ। ਚਰਨਜੀਤ ਸਿੰਘ ਚੰਨੀ ਦੇ ਵੱਲੋਂ ਇਹ ਵੱਡੇ ਇਲਜ਼ਾਮ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਲਗਾਏ ਜਾ ਰਹੇ ਨੇ। ਤਾਂ ਹੁਣ ਇਸ ਮਾਮਲੇ ਤੋਂ ਬਾਅਦ, ਇਸ ਬਿਆਨ ਤੋਂ ਬਾਅਦ ਜਿਹੜੀ ਸਿਆਸਤ ਭਖਦੀ ਨਜ਼ਰ ਆ ਰਹੀ ਹੈ। ਤਾਂ ਦੱਸ ਦਈਏ ਕਿ ਪੰਜਾਬ ਵਿੱਚ 14 ਦਸੰਬਰ ਨੂੰ ਇਹ ਚੋਣਾਂ ਹੋਣੀਆਂ ਨੇ ਅਤੇ 17 ਤਰੀਕ, 17 ਦਸੰਬਰ ਨੂੰ ਇਸ ਦਾ ਜਿਹੜਾ ਰਿਜ਼ਲਟ ਜਿਹੜਾ ਉਹ ਸਾਹਮਣੇ ਆਵੇਗਾ, ਯਾਨੀ ਕਿ ਵੋਟਾਂ ਦੀ ਗਿਣਤੀ ਹੋਵੇਗੀ ਅਤੇ ਕਿਸ ਪਾਰਟੀ ਦੀ ਝੋਲੀ ਦੇ ਵਿੱਚ ਇਹ ਜ਼ਿਲ੍ਹਾ ਪ੍ਰੀਸ਼ਦ ਜਾਂ ਬਲਾਕ ਸਮਿਤੀ ਦੀਆਂ ਸੀਟਾਂ ਪੈਂਦੀਆਂ ਨੇ, ਤਾਂ ਇਹ 17 ਦਸੰਬਰ ਨੂੰ ਡਿਸਾਈਡ ਹੋਵੇਗਾ। ਪਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਇਸ ਬਿਆਨ ਦੇ ਕਰਕੇ ਜਿਹੜੀ ਸਿਆਸਤ ਭਖਦੀ ਨਜ਼ਰ ਆ ਰਹੀ ਹੈ, ਕਿਉਂਕਿ ਇਹ ਇੱਕ ਵੱਡਾ ਤੇ ਗੰਭੀਰ ਇਲਜ਼ਾਮ ਹੈ।